ਕੀ ਤੁਸੀਂ ਵੀ ਪੀ ਰਹੇ ਹੋ ਨਕਲੀ ਦੁੱਧ? ਕਿਉਂਕਿ ਸ਼ਰੇਆਮ ਚੱਲ ਰਿਹਾ ਹੈ ਚਿੱਟੇ ਦੁੱਧ ਦਾ ਕਾਲਾ ਧੰਦਾ। ਦਰਅਸਲ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਜ਼ਿਆਦਾਤਰ ਪਿੰਡਾਂ ਅਤੇ ਕਸਬਿਆਂ ਦੇ ਵਿੱਚ ਆਮ ਲੋਕਾਂ ਨੇ ਦੁੱਧ ਦੇਣ ਵਾਲੇ ਪਸ਼ੂ ਜਿਵੇਂ ਕਿ ਮੱਝਾਂ, ਗਾਵਾਂ ਅਤੇ ਬੱਕਰੀਆਂ ਆਪਣੇ ਘਰਾਂ ਦੇ ਵਿੱਚ ਹੀ ਰੱਖੀਆਂ ਹੋਈਆਂ ਸਨ। ਉਹ ਇਹਨਾਂ ਪਸ਼ੂਆਂ ਦੇ ਦੁੱਧ ਦੇ ਨਾਲ ਹੀ ਆਪਣੇ ਘਰ ਦਾ ਵੀ ਫਲ ਪੂਰਾ ਕਰਦੇ ਅਤੇ ਆਪਣੀ ਆਰਥਿਕਤਾ ਸੁਧਾਰਨ ਦੇ ਲਈ ਆਂਢ ਗੁਆਂਢ ਦੇ ਲੋਕਾਂ ਨੂੰ ਵੀ ਦਿੰਦੇ। ਉਸ ਵੇਲੇ ਜੇ ਕੋਈ ਦੁੱਧ ਖਰੀਦਣ ਵਾਲਾ ਦੁੱਧ ਵੇਚਣ ਵਾਲੇ ਨੂੰ ਪੁੱਛਦਾ ਕਿ ਤੁਸੀਂ ਦੁੱਧ ਦੇ ਵਿੱਚ ਪਾਣੀ ਤਾਂ ਨਹੀਂ ਪਾਉਂਦੇ, ਤਾਂ ਉਹਨਾਂ ਦਾ ਇਹੀ ਕਹਿਣਾ ਹੁੰਦਾ ਕਿ ਭਾਈ ਅਸੀਂ ਕਿਸੇ ਦਾ ਦੁੱਧ ਪੁੱਤ ਖਰਾਬ ਨਹੀਂ ਕਰਦੇ। ਉਸ ਵਕਤ ਹਰ ਸ਼ਹਿਰ ਜਾਂ ਕਸਬਿਆਂ ਦੇ ਵਿੱਚ ਦੁੱਧ, ਦਹੀਂ ਜਾਂ Paneer ਖਰੀਦਣ ਲਈ ਡੈਰੀਆਂ ਵੀ ਟਾਵੀਆਂ ਟਾਵੀਆਂ ਹੀ ਹੁੰਦੀਆਂ ਸਨ, ਜਿਨ੍ਹਾਂ ਦਾ ਸਮਾਂ ਸਵੇਰੇ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਹੀ ਹੁੰਦਾ ਸੀ ਤੇ ਨੌ ਵਜੇ ਤੋਂ ਬਾਅਦ ਜਾਣ ਵਾਲੇ ਨੂੰ ਦਹੀਂ Paneer ਤਾਂ ਕੀ ਦੁੱਧ ਵੀ ਨਹੀਂ ਮਿਲਦਾ ਸੀ, ਕਿਉਂਕਿ ਉਸ ਸਮੇਂ ਤੱਕ ਸਾਰਾ ਵਿਕ ਜਾਂਦਾ ਸੀ, ਕਿਉਂਕਿ ਉਸ ਵੇਲੇ ਮਿਲਾਵਟਖੋਰੀ ਉਹਨਾਂ ਦੇ ਦਿਮਾਗ ਦੇ ਵਿੱਚ ਹੀ ਨਹੀਂ ਵੜੀ ਸੀ। ਜ਼ਿਆਦਾਤਰ ਡੇਅਰੀ ਮਾਲਕਾਂ ਨੇ ਆਪਣੀਆਂ ਮੱਝਾਂ ਗਾਵਾਂ ਰੱਖੀਆਂ ਹੋਈਆਂ ਸਨ। ਹੁਣ ਜੇ ਅੱਜ ਦੀ ਗੱਲ ਕਰੀਏ ਤਾਂ ਦੁੱਧ ਦੀਆਂ ਡੈਰੀਆਂ ਤੋਂ ਦੁੱਧ, ਦਹੀਂ, Paneer ਖਰੀਦਣ ਦਾ ਕੋਈ ਸਮਾਂ ਨਿਰਧਾਰਿਤ ਨਹੀਂ। ਜ਼ਿਆਦਾਤਰ ਡੇਅਰੀ ਮਾਲਕਾਂ ਨੇ ਆਪਣੀ ਇੱਕ ਗਾਂ ਤੱਕ ਨਹੀਂ ਰੱਖੀ ਤੇ ਉਹ ਅੱਧੇ ਸ਼ਹਿਰ ਨੂੰ ਦੁੱਧ ਵੇਚ ਰਿਹਾ ਹੁੰਦਾ ਹੈ ਅਤੇ ਉਹਨਾਂ ਕੋਲੋਂ ਕਿਸੇ ਵੀ ਸਮੇਂ ਤੁਸੀਂ ਅਗਰ Paneer ਵੀ ਖਰੀਦਣਾ ਚਾਹੁੰਦੇ ਹੋ ਪੰਜਾਹ ਕਿਲੋ, ਤਾਂ ਉਹ ਬਹੁਤ ਘੱਟ ਸਮੇਂ ਦੇ ਵਿੱਚ ਹੀ ਤੁਹਾਡੇ ਮੋਹਰੇ ਹਾਜ਼ਰ ਕਰ ਦਿੰਦਾ ਹੈ। ਅੱਜ ਦੀ ਸਥਿਤੀ ਦੇ ਵਿੱਚ ਤੁਹਾਨੂੰ ਹਰ ਗਲੀ ਮੋੜ ਤੇ ਕੋਈ ਨਾ ਕੋਈ ਦੁੱਧ ਦੀ ਕੋਈ ਡੈਰੀ ਦਿਖਾਈ ਦੇਵੇਗੀ। ਆਖਿਰ ਇਹਨਾਂ ਦੁੱਧ, ਦਹੀਂ, Paneer ਆਉਂਦਾ ਕਿੱਥੋਂ ਹੈ? ਜੇਕਰ ਸਵਾਲ ਪੁੱਛਿਆ ਜਾਵੇ ਤਾਂ ਸ਼ਾਇਦ ਹੀ ਕੋਈ ਇਸ ਦਾ ਸਹੀ ਜਵਾਬ ਦੇ ਪਾਵੇ। ਹੁਣ ਤਾਂ ਪਿੰਡਾਂ ਦੇ ਵਿੱਚ ਵੀ ਇਹ ਮਾਹੌਲ ਨਹੀਂ ਰਿਹਾ। ਹਾਲਾਂਕਿ ਸਿਹਤ ਵਿਭਾਗ ਵੀ ਖਬਰਾਂ ਦੇਖ ਕੇ ਕਦੇ ਕਤਾਈ ਇਹਨਾਂ ਡੈਰੀਆਂ ਦੀ Checking ਲਈ ਆਉਂਦਾ ਹੈ, ਪਰ ਉਸ ਵਕਤ ਕੁਝ ਖਾਸ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਹੈ ਕਿ ਅੱਜ ਛਾਪੇਮਾਰੀ ਹੋਣੀ ਹੈ, ਤਾਂ ਉਹ ਪਹਿਲਾਂ ਹੀ ਜਾਂ ਤਾਂ ਆਪਣਾ ਇੰਤਜ਼ਾਮ ਕਰਕੇ ਰੱਖਦੇ ਹਨ ਜਾਂ ਫਿਰ ਆਪਣੀ ਮਿਲਾਵਟਖੋਰੀ ਦੀ ਦੁਕਾਨ ਬੰਦ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਜੇ ਗੱਲ ਕਰੀਏ ਦੁੱਧ, ਦਹੀਂ, Lassi ਅਤੇ Paneer ਤੋਂ ਚੰਗੀ ਕੋਈ ਚੀਜ਼ ਨਹੀਂ, ਪਰ ਇਹਨਾਂ ਨੂੰ ਵੀ ਮਿਲਾਵਟਖੋਰੀ ਨੇ ਇੰਨਾ ਜਕੜ ਰੱਖਿਆ ਹੈ ਕਿ ਜਿਸ ਕਾਰਨ ਜੰਮਦੇ ਬੱਚੇ ਤੋਂ ਲੈ ਕੇ ਬਜ਼ੁਰਗ ਅਨੇਕਾਂ ਬਿਮਾਰੀਆਂ ਦੇ ਸ਼ਿਕਾਰ ਹੋ ਚੁੱਕੇ ਹਨ ਅਤੇ ਨਵ ਜਨਮੇ ਬੱਚਿਆਂ ਲਈ ਸਭ ਤੋਂ ਵੱਡਾ ਅਪੰਗਤਾ ਦਾ ਕਾਰਨ ਵੀ ਇਹੀ ਮਿਲਾਵਟਖੋਰੀ ਹੈ।